ਹੁਸ਼ਿਆਰਪੁਰ ਖੰਡਿਆਲਾ ਸੰਘ ਤੋਂ ਆਇਆ ਜੀ। ਆਪਾਂ dera baba nanak ਜਾਣਾ ਸਿੱਧੇ। ਉੱਥੋਂ ਸੰਗ ਦਾ ਮਤਲਬ ਹੈ ਵੀ ਮਹਾਰਾਜ ਧੰਨ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੋਲਾ ਸਾਹਿਬ ਛੱਡਿਆ ਸੀ ਉੱਥੇ।
ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਦਰਬਾਰ ਹੈ। ਇੱਥੇ ਗੁਰੂ ਨਾਨਕ ਦੀ ਸੋਲ੍ਹਵੀਂ ਪੀੜ੍ਹੀ ਬਾਬਾ ਸੁਖਦੇਵ ਸਿੰਘ ਜੀ ਬੇਦੀ ਸਾਹਿਬ ਅਤੇ ਸਤਾਰ੍ਹਵੀਂ ਪੀੜ੍ਹੀ ਬਾਬਾ ਸੁਖਵਿੰਦਰ ਸਿੰਘ ਜੀ ਬੇਦੀ ਸਾਹਿਬ Sri chola sahib ਵਾਲੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਿੰਨ ਪਰਿਵਾਰ ਨੇ। ਵਾਰੀ ਹਰ ਸਾਲ ਤੀਜੇ ਸਾਲ ਇੱਕ ਪਰਿਵਾਰ ਦੀ ਆਉਂਦੀ ਹੈ। ਬਾਬਾ ਸੁਖਦੇਵ ਸਿੰਘ ਜੀ ਦੀ ਵਾਰੀ ਅਗਲੀ ਵਾਰੀ ਚੋਲਾ ਸਾਹਿਬ ਆਉਣੀ ਹੈ ਅਗਲਾ ਸਾਲ। ਸਾਡੇ ਕੋਲ ਚੋਲਾ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਸਥਾਪਿਤ ਕੀਤਾ ਹੈ, ਇੱਥੇ ਮਠਿਆਈਆਂ, ਪਕੌੜੇ, ਲੰਗਰ, ਦੁੱਧ, ਚਾਹ, ਰਾਤ ਰਹਿਣ ਵਾਸਤੇ, ਆਰਾਮ ਵਾਸਤੇ ਬਿਸਤਰੇ। ਸੰਗ ਜਿਹੜਾ ਇਹ ਭਾਈ ਤੁਰਦਾ ਇੱਥੋਂ ਕੰਡਿਆਲਾ ਖਲਿਆਲਾ ਸੈਣੀਆਂ ਤੋਂ, ਉਹ ਇੱਥੇ ਆਣ ਕੇ ਰਾਤ ਠਹਿਰਦਾ। ਇੱਥੋਂ ਅਗਲਾ ਪੜਾਅ ਅੰਮ੍ਰਿਤ ਵੇਲੇ ਬਣਦਾ। ਇੱਥੇ ਰਾਤ ਦੇ ਦਸ ਵਜੇ ਤੱਕ ਬਾਬਾ ਜੀ ਦੇ ਹੁਕਮ ਵਿੱਚ ਕੀਰਤਨ ਹੁੰਦਾ ਹੈ। ਇੱਥੇ ਜਲੇਬੀਆਂ ਵਰਤ ਰਹੀਆਂ ਨੇ, ਪਕੌੜੇ ਵਰਤ ਰਹੇ ਨੇ, ਮਠਿਆਈਆਂ, ਜੂਸ, ਫਰੂਟ, ਕੜਾਹ ਪ੍ਰਸਾਦ ਦੀਆਂ ਦੇਗਾਂ। ਜੋ ਜੋ ਸੰਗਤਾਂ ਵੀ ਇੱਥੇ ਅਰਦਾਸ ਕਰਕੇ ਜਾਂਦੀਆਂ ਨੇ, ਉਹਨਾਂ ਦੀਆਂ ਅਰਦਾਸਾਂ ਮਨਜ਼ੂਰ ਹੁੰਦੀਆਂ ਨੇ। ਇੱਥੇ ਬਾਬਾ ਜੀ ਪੂਰਨਮਾਸ਼ੀ ਦਾ ਮੇਲਾ ਲਾਉਂਦੇ ਨੇ। ਲੌਂਗ ਪ੍ਰਸਾਦ ਔਲਾਦ ਦੀ ਪ੍ਰਾਪਤੀ ਵਾਸਤੇ ਇੱਥੋਂ ਸੰਗਤਾਂ ਨੂੰ ਬਖਸ਼ਿਸ਼ ਕਰਦੇ ਨੇ। ਲੱਖਾਂ ਸੰਗਤਾਂ ਨੂੰ ਇੱਥੋਂ ਔਲਾਦ ਦੀ ਪ੍ਰਾਪਤੀ ਹੋਈ ਹੈ। ਲੌਂਗ ਪ੍ਰਸਾਦ ਦੀ ਦਾਤ ਜੋ ਚੋਲਾ ਸਾਹਿਬ ਦਿੱਤੀ ਜਾਂਦੀ ਹੈ, ਉਹ ਇਸ ਗੁਰਦੁਆਰਾ ਸਾਹਿਬ ਦੀ ਲੌਂਗ ਪ੍ਰਸਾਦ ਦੀ ਦਾਤ ਦਿੱਤੀ ਜਾਂਦੀ ਹੈ। ਇੱਥੇ ਪੂਰਨਮਾਸ਼ੀ ਤੇ ਮੇਲਾ ਲੱਗਦਾ ਹੈ, ਸੰਗਰਾਂਦ ਦਾ ਮੇਲਾ ਲੱਗਦਾ ਹੈ, ਮੱਸਿਆ ਦਾ ਮੇਲਾ ਲੱਗਦਾ ਹੈ। ਹਰ ਤਿਉਹਾਰ ਇੱਥੇ ਹਰ ਗੁਰੂ ਸਾਹਿਬ ਦਾ ਮਨਾਇਆ ਜਾਂਦਾ ਹੈ। ਇੱਥੇ ਹਰ ਮੇਲਾ ਲੱਗਦਾ, ਗੁਰੂ ਨਾਨਕ ਦਾ ਮੇਲਾ, ਗੁਰੂ ਸ੍ਰੀ ਚੰਦਰ ਮਹਾਰਾਜ ਜੀ ਦਾ, ਸਾਰੇ ਗੁਰੂਆਂ ਦੇ ਇੱਥੇ ਭਗਤਾਂ ਦੇ ਮੇਲੇ ਮਨਾਏ ਜਾਂਦੇ ਨੇ। ਬਾਬਾ ਸੁਖਦੇਵ ਸਿੰਘ ਜੀ ਬੇਦੀ ਸਾਹਿਬ ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਦੇ ਅੰਸ਼ ਬੰਸ ਬੜੇ ਦਿਆਲੂ ਕਿਰਪਾਲੂ ਨੇ। ਉਹ ਸੰਗਤਾਂ ਨਾਲ ਇੰਨਾ ਪਿਆਰ ਕਰਦੇ ਨੇ ਕਿ ਸੰਗਤਾਂ ਉਹਨਾਂ ਤੋਂ ਦੀ ਜਾਨ ਵਾਰਨ ਤੱਕ ਜਾਂਦੀਆਂ ਨੇ। ਸੰਗਤਾਂ ਦੇ ਨਾਲ ਉਹਨਾਂ ਦਾ ਬੜਾ ਪਿਆਰ ਹੈ। ਜਿਵੇਂ ਕਿ ਕੱਲ ਦਸ ਵਜੇ ਜਦੋਂ ਭੋਗ ਪੈਣਗੇ, ਭੋਗ ਤੋਂ ਉਪਰੰਤ ਇੱਕ ਘੰਟਾ ਕੀਰਤਨ ਹੋਵੇਗਾ। ਉਪਰੰਤ ਇੱਥੇ ਵਿਆਹ ਸ਼ਾਦੀਆਂ ਵੀ ਕੀਤੀਆਂ ਜਾਣਗੀਆਂ, ਮੈਡੀਕਲ ਫ੍ਰੀ ਮੈਡੀਕਲ ਸਟੋਰ ਜਿਹੜੇ ਇੱਥੇ ਖੋਲ੍ਹੇ ਜਾਂਦੇ ਨੇ, ਫ੍ਰੀ ਮੈਡੀਕਲ ਕੈਂਪ ਲਗਾਏ ਜਾਂਦੇ ਨੇ। ਅੱਜ ਵੀ ਅੰਮ੍ਰਿਤ ਵੇਲੇ ਤੋਂ ਲੱਗਾ ਹੋਇਆ ਕੈਂਪ ਕੱਲ੍ਹ ਤੱਕ ਰਹੇਗਾ। ਭਾਈ ਲੋੜ ਅਨੁਸਾਰ ਇੱਥੇ ਦਵਾਈਆਂ, ਬੇਟੀਆਂ ਦੇ ਵਿਆਹ ਕੀਤੇ ਜਾਂਦੇ ਨੇ। ਇੱਥੇ ਦਾਜ ਸਮੇਤ ਬੇਟੀਆਂ ਨੂੰ ਵਿਦਾ ਕੀਤਾ ਜਾਂਦਾ ਹੈ, ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ। ਨੇਤਰਹੀਣ ਲੋਕਾਂ ਨੂੰ ਇੱਥੇ ਕੈਂਪ ਲਗਾ ਕੇ ਅੱਖਾਂ ਦੇ ਇਲਾਜ ਫ੍ਰੀ ਕੀਤੇ ਜਾਂਦੇ ਨੇ। ਸਾਲ ਦੇ ਵਿੱਚ ਗਰੀਬਾਂ ਨੂੰ ਦਾਣੇ, ਅੰਨ, ਬਸਤਰ, ਬਾਬਾ ਸ੍ਰੀ ਚੰਦਰ ਦੇ ਮੇਲੇ ਤੇ ਆਈਆਂ ਸੰਗਤਾਂ ਨੂੰ ਬਾਬਾ ਜੀ ਮੀਂਹ ਵਾਂਗ ਨੋਟਾਂ ਨੂੰ ਵਰਤਾ ਕੇ ਸੰਗਤਾਂ ਦੀਆਂ ਖੁਸ਼ੀਆਂ ਲੈਂਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਸਾਧੂ ਸੰਤ ਫਕੀਰ ਜੋ ਵੀ ਆਉਂਦਾ ਹੈ, ਉਹ ਇੱਥੋਂ ਖੁਸ਼ੀਆਂ ਲੈ ਕੇ ਜਾਂਦਾ ਹੈ। ਜਿਵੇਂ ਕਿ ਇੱਥੇ ਭੈਣਾਂ ਨੂੰ ਵੀਰ ਮਿਲ ਜਾਂਦੇ ਨੇ, ਮਾਵਾਂ ਨੂੰ ਪੁੱਤ ਮਿਲਦੇ ਨੇ, ਨਾਨੀਆਂ ਨੂੰ ਦੋਹਤਰੇ, ਦਾਦੀਆਂ ਨੂੰ ਪੋਤਰੇ ਮਿਲਦੇ ਨੇ। ਲਾਉਣ ਪ੍ਰਸਾਦ ਦੀ ਦਾਤ ਪੂਰਨਮਾਸ਼ੀ ਵਾਲੇ ਦਿਨ ਇਸ ਗੁਰਦੁਆਰਾ ਭਗਵਾਨ ਬਾਬਾ ਸ੍ਰੀ ਚੰਦਰ ਜੀ ਦੇ ਸਥਾਨ ਤੋਂ ਸੰਤ ਬਾਬਾ ਸੁਖਦੇਵ ਸਿੰਘ ਜੀ ਬੇਦੀ ਸਾਹਿਬ ਸਭ ਨੂੰ ਲੋੜਵੰਦ ਪਰਿਵਾਰਾਂ ਨੂੰ ਬਖਸ਼ਿਸ਼ ਕਰਦੇ ਨੇ। ਇਹ ਪੱਤਰਕਾਰ ਆਏ ਸਨ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਜਿਹੜੀ ਰਿਕਾਰਡਿੰਗ ਕੀਤੀ ਹੈ, ਇਹ ਦੇਸ਼ਾਂ ਪ੍ਰਦੇਸ਼ਾਂ ਵਿੱਚ ਜਾਏਗੀ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਸਾਹਿਬ ਦੇ ਦਰਸ਼ਨ ਕਰਨ ਆਏ ਅਰਦਾਸ ਕਰਵਾਏ ਨੇ ਇਹਨਾਂ ਦੀਆਂ ਵੀ।
ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਦੀ ਅੰਸ਼ ਵੰਸ਼ ਬਾਬਾ ਸੁਖਦੇਵ ਸਿੰਘ ਜੀ ਬੇਦੀ ਸਾਹਿਬ।
ਠੀਕ ਆ ਜੀ।
ਇਹ ਭੈਣ ਜੀ ਕਹਿੰਦੇ ਨੇ ਕਿ ਸਾਡੇ ਬੇਟੇ ਦਾ ਫਾਰਨ ਕੰਟਰੀ ਦਾ ਵੀਜ਼ਾ ਲੱਗ ਜੇ ਬਾਬਾ ਜੀ, ਤੇ ਨਸ਼ੇ ਪੱਤੇ ਕਰਦਾ ਹਟ ਜੇ, ਪਰਿਵਾਰ ਸੁਖੀ ਵਸੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਆ ਕਰ ਆ ਸਾਈਡ ਖੋਲੋ, ਆ ਖੋਲਿਓ, ਖੋਲ ਦੋ।
ਭੈਣ ਜੀ ਅਮਰ ਕੌਰ ਜੀ ਦੇ ਨਾਮ ਤੇ ਅਰਦਾਸ ਹੋਈ ਹੈ, ਉਹਨਾਂ ਦੀਆਂ ਮਨੋਕਾਮਨਾ ਕਰਨੀਆਂ ਪੂਰੀਆਂ ਕਰਨੀਆਂ।
ਚਲੋ ਅੱਜ ਕੋਈ
ਹੋ ਸਾਡੇ ਭੈਣ ਜੀ
ਇੱਕ ਸਾਈਡ ਤੇ।
ਉਹ ਬੱਚੀ ਬੋਲਦੀ ਨਹੀਂ ਬੀਬੀ ਅਮਰ ਕੌਰ, ਮਹਾਰਾਜ ਤੁਸੀਂ ਗੂੰਗਿਆਂ ਨੂੰ ਰਸਨਾ ਦੇ
ਆਓ ਪਿਆਰਿਓ, ਅਰਦਾਸ ਬੇਨਤੀਆਂ ਕਰਕੇ ਵਾਹ ਲਓ ਜੀ। ਹਉ ਦੇਖਾਂ ਦਰਸ਼ਨ ਤੇਰਾ।
ਮਹਲਾ ਤੀਜਾ। ਜੇ ਕੋ ਚਿਤ ਕਰੇ ਤੇ ਲੋਚੈ ਸਭ ਕੋਏ। ਇਹੋ ਬਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਗੱਜਲ ਰੇਖ ਨ ਸਹਿਦਿਆ, ਸੇ ਪੰਖੀ ਸੋਏ ਬੈਠ।
ਬੋਲੇ ਸੋ ਨਿਹਾਲ।
ਫਰੀਦਾ ਕੋ ਕਹਿੰਦਿਆਂ ਚਾ ਕਹਿੰਦਿਆਂ, ਜੋ ਸੈਤਾਨ ਬੰਜਾਇਆ ਸੇ
ਸਤਿ
ਸਤਿ ਸ੍ਰੀ ਅਕਾਲ।
ਜਿਹ ਪਿਆਲ ਤਾੜੀਐ,
ਬੋਲੇ ਸੋ ਨਿਹਾਲ।
ਸੋ ਸਾਈ ਰਹਿ ਨ ਗਾੜੀਐ।
ਬੋਲੇ ਸੋ ਨਿਹਾਲ।
ਫਰੀਦਾ ਕਾਕ ਨ ਨਿੰਦੀਐ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਕਾਕੂ ਜੇਠ ਨ ਕੋਏ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀਵਦਿਆਂ ਪੈਰਾਂ ਤਲੇ,
ਸਾਧ ਸੰਗਤ ਜੀਓ,
ਫਤਿਹ।
ਮੋਇਆ ਉੱਪਰ ਹੋਏ।
ਇਸ ਵੇਲੇ ਦੂਸਰੇ ਦਿਨ ਦਾ ਜੋ ਚਾਲਾ ਸ਼ੁਰੂ ਕੀਤਾ ਗਿਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਚੋਲਾ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ।
ਫਰੀਦਾ ਜਾਂ ਲਬ ਤਾਂ ਇਹੋ ਕਿਆ, ਲਬ ਤਾ ਕੂੜਾ ਲੇਹੋ।
ਗੁਰੂ ਨਾਨਕ ਦੇ ਅੰਗ ਦਾ ਚੋਲਾ ਜੀਏ ਜਾਨ ਜੀਅ ਲੋਕ ਮੇ ਨਾਹੈ ਐਸੇ ਵਸਤਰ ਮਹਾਨ, ਅਲਖ ਲਖਾਇਆ ਗੁਰ ਤੇ ਪਾਇਆ ਨਾਨਕ ਇਹ ਹਰ ਕਾ ਚੋਲਾ।
ਇੱਕ ਚਲ ਝਤ ਲੰਘਾਈਐ, ਛੱਪਰ ਤੁਟੈ ਮੇਹੁ।
ਇਸ ਵੇਲੇ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਦੀ ਅੰਸ਼ ਵੰਸ਼ ਸਿੰਘ ਜੀ ਬੇਦੀ ਸੋਲ੍ਹਵੀਂ ਪੀੜ੍ਹੀ ਦੇ ਅਸਥਾਨ ਤੇ ਪਹੁੰਚੀਆਂ ਨੇ।
ਫਰੀਦਾ ਜੰਗ ਅਸੀਂ
ਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਿਓ, ਕਿਰਪਾ ਕਰਿਓ ਬਾਬਾ ਜੀ ਨੂੰ, ਬਾਬਾ ਜੀ ਦੇ ਪਰਿਵਾਰ ਨੂੰ, ਸਮੁੱਚੀਆਂ ਸੰਗਤਾਂ ਨੂੰ ਨਾਮ ਦਾਨ ਸਤ ਸੰਤੋਖ ਦੀ ਦਾਤ ਬਖਸ਼ਿਸ਼ ਕਰਾਉਣੀ।
ਜੰਗਲ ਕਿਆ ਅਗਰ।
ਜੋ ਜੋ ਮਨੋਕਾਮਨਾ ਲੈ ਕੇ ਸੰਗਤਾਂ ਨੇ ਅੱਜ ਦੇ ਦੂਸਰੇ ਪੜਾਅ ਲਈ ਸ਼ਮੂਲੀਅਤ ਕੀਤੀ, ਗੁਰੂ ਨਾਨਕ ਪਾਤਸ਼ਾਹ ਗੁਰ ਮਰਿਆਦਾ ਅਨੁਸਾਰ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਬੇਦੀ ਪਰਿਵਾਰ ਦੀ ਚੜ੍ਹਦੀ ਕਲਾ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਿਏ ਬਾਬਾ ਜੀ।
ਬਾਬਾ ਸੁਖਦੇਵ ਸਿੰਘ ਜੀ ਬੇਦੀ ਸਾਹਿਬ Sri chola sahib ਵਾਲੇ, ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਦੀ ਪਰਿਵਾਰ ਸਹਿਤ। ਬਾਬਾ ਸੁਖਵਿੰਦਰ ਸਿੰਘ ਜੀ ਸਤਾਰ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਦੀ। ਡਾਕਟਰ ਸੁਖਪ੍ਰੀਤ ਸਿੰਘ ਜੀ ਗੁਰੂ ਨਾਨਕ ਦੀ ਅੰਸ਼ ਬੰਸ ਸਤਾਰ੍ਹਵੀਂ ਪੀੜ੍ਹੀ। ਜਸ਼ਨਪ੍ਰੀਤ ਸਿੰਘ ਜੀ ਗੁਰੂ ਨਾਨਕ ਦੀ ਅੰਸ਼ ਬੰਸ ਅਠਾਰ੍ਹਵੀਂ ਪੀੜ੍ਹੀ। ਇਹ ਬਾਬਾ ਜੀ ਦੇ ਪੋਤਰੇ ਨੇ। ਗੁਰੂ ਨਾਨਕ ਸਾਹਿਬ ਇਹਨਾਂ ਦੀ ਵੱਡੀ ਵੱਡੀ ਉਮਰ ਕਰਨ। ਇਸੇ ਤਰ੍ਹਾਂ ਤੇ ਸਦਾ ਗੁਰੂ ਦੀਆਂ ਸੰਗਤਾਂ ਮਨ ਚੰਦਿਆ ਫਲ ਪਾਉਂਦੀਆਂ ਰਹਿਣ। ਪੂਰਨਮਾਸੀ ਦੇ ਤਿਉਹਾਰ ਤੇ ਇੱਥੇ ਲੌਂਗ ਪ੍ਰਸਾਦ ਦੀ ਦਾਤ ਦਿੱਤੀ ਜਾਂਦੀ ਹੈ ਇਸ ਗੁਰਦੁਆਰਾ ਸਾਹਿਬ ਵਿਖੇ। ਭਗਵਾਨ ਬਾਬਾ ਸ੍ਰੀ ਚੰਦਰ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਪੂਰਨਮਾਸੀ ਦੇ ਤਿਉਹਾਰ ਤੇ ਲੌਂਗ ਪ੍ਰਸਾਦ ਦੀ ਦਾਤ ਔਲਾਦ ਦੀ ਪ੍ਰਾਪਤੀ ਵਾਸਤੇ ਦਿੱਤੀ ਜਾਂਦੀ ਹੈ ਮਹਾਂਪੁਰਖਾਂ ਵੱਲੋਂ। ਆਓ, ਰੱਬ ਰੂਪ ਸੰਗਤਾਂ ਆਈਆਂ ਨੇ, ਆਓ ਇਹਨਾਂ ਦਾ ਸਤਿਕਾਰ ਵਜੋਂ ਸ਼ਬਦ ਕਰੀਏ ਜੀ। ਮੈਂ ਫੁੱਲ ਬਰਸਾਵਾਂ ਜੀ, ਗੁਰੂ ਨਾਨਕ ਸੰਗਤ ਗੁਰੂ ਨਾਨਕ ਸਾਹਿਬ ਦੀ ਆਈ। ਮੈਂ ਫੁੱਲ ਬਰਸਾਵਾਂ ਜੀ, ਸੰਗਤ ਗੁਰੂ ਨਾਨਕ ਸਾਹਿਬ ਦੀ ਆਈ। ਮੈਂ ਫੁੱਲ ਬਰਸਾਵਾਂ ਜੀ, ਸੰਗਤ ਗੁਰੂ ਨਾਨਕ ਸਾਹਿਬ ਦੀ ਆਈ। ਮੈਂ ਫੁੱਲ ਬਰਸਾਵਾਂ ਜੀ, ਸੰਗਤ ਗੁਰੂ ਨਾਨਕ ਸਾਹਿਬ।
ਉਤਰ ਗਿਓ ਮੇਰੇ ਮਨ ਕਾ ਸੰਸਾ, ਉਤਰ ਗਿਓ ਮੇਰੇ ਮਨ ਕਾ ਸੰਸਾ,
ਬਹੁਤ ਸਾਰੀਆਂ ਸੰਗਤਾਂ ਵੱਲੋਂ ਮਾਣ ਹੋ ਰਿਹਾ ਗੁਰੂ ਜੀ ਤੇ ਸਾਧ ਸੰਗਤ ਵੱਲੋਂ ਰਾਗੀ ਸਿੰਘਾਂ ਦਾ। ਨਾਲੇ ਅਰਦਾਸ ਕਰਕੇ ਮੰਗਾਂ ਮੰਗ ਲਓ ਭਾਈ ਸਾਹਿਬ, ਹੋਰ ਅਰਦਾਸ ਕਰਵਾ ਕੇ ਸੰਗਤਾਂ ਨੂੰ ਨਾ ਕਰਨੀ, ਦਾਤਾ ਬਖਸ਼ਣ ਨਿਹਾਲ ਕਰਨਾ। ਮੈਂ ਫੁੱਲ ਬਰਸਾਵਾਂ ਜੀ, ਸੰਗਤ ਗੁਰੂ ਨਾਨਕ ਸਾਹਿਬ ਦੀ ਆਈ। ਮੈਂ ਫੁੱਲ ਬਰਸਾਵਾਂ ਜੀ, ਸੰਗਤ ਗੁਰੂ ਸਾਹਿਬ ਦੀ ਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਖੰਡਿਆਲਾ ਸੰਘ ਤੋਂ ਆਇਆ ਜੀ। ਆਪਾਂ dera baba nanak ਜਾਣਾ ਸਿੱਧੇ ਉੱਥੋਂ। ਸੰਗ ਦਾ ਮਤਲਬ ਹੈ ਵੀ ਮਹਾਰਾਜ ਧੰਨ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚੋਲਾ ਸਾਹਿਬ ਛੱਡਿਆ ਸੀ ਉੱਥੇ ਮਹਾਰਾਜ ਨੇ। ਇਸ ਕਰਕੇ ਸੰਗਤਾਂ ਇੱਥੋਂ ਖਡਿਆਲਾ ਸਾਹਿਬ ਤੋਂ ਸੇਵਾਦਾਰ ਨੇ, ਹਰ ਹਰ ਸਾਲ ਦੇ ਸਾਲ ਉਹ ਸੰਗ ਲੈ ਕੇ ਜਾਂਦੇ ਨੇ, ਸੰਗਤਾਂ ਜਾਂਦੀਆਂ ਨੇ, ਬੜੇ ਖੁਸ਼ੀਆਂ ਮਨਾਉਂਦੀਆਂ ਨੇ ਤੇ ਰਾਹ ਵਿੱਚ ਲੰਗਰ ਚੱਲਦੇ ਨੇ ਮਹਾਰਾਜ। ਹੁਣ ਅਸੀਂ ਧੰਨ ਧੰਨ ਸ੍ਰੀ ਚੰਦ ਸਾਹਿਬ ਜੀ ਗੁਰਦੁਆਰਾ ਸਾਹਿਬ ਰੁਕੇ ਹੋਏ ਹਾਂ ਰਾਤ ਨੂੰ, ਤੇ ਸਵੇਰੇ ਅਸੀਂ ਚਾਲੇ ਪਾਵਾਂਗੇ ਡੇਰੇ ਬਾਬੇ ਨਾਨਕ ਨੂੰ। ਇੱਥੋਂ ਦਰਿਆ ਪਾਰ ਕਰਕੇ ਫਿਰ ਅਸੀਂ ਅੱਗੇ ਜਾ ਕੇ ਕਿਸੇ ਸਥਾਨ ਤੇ ਰੁਕਾਂਗੇ, ਸਟਾਪ ਕਰਾਂਗੇ ਰਾਤ ਨੂੰ। ਉੱਥੋਂ ਫਿਰ ਆਪਾਂ ਚੱਲਾਂਗੇ ਚਾਲੇ ਪਾ ਕੇ, ਫਿਰ ਸਿੱਧੇ ਡੇਰੇ ਬਾਬੇ ਨਾਨਕ ਜਾਵਾਂਗੇ ਆਪਾਂ। ਉਸ ਤੋਂ ਬਾਅਦ ਤੇ ਉੱਥੇ ਹੀ ਆਪਾਂ ਸਥਾਪਨਾ ਰੁਕ ਜਾਵਾਂਗੇ ਆਪਾਂ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਬਾਬਾ ਸੁਖਦੇਵ ਸਿੰਘ ਬੇਦੀ ਜੀ, ਜੋ ਕਿ ਸੋਲ੍ਹਵੀਂ ਸੰਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਆਓ ਅਸੀਂ ਆਓ ਅਸੀਂ ਉਹਨਾਂ ਕੋਲ ਜਾਣਦੇ ਕੋਈ ਸੰਗ ਮੇਲੇ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬਾਬਾ ਜੀ।
ਪਰਮ ਸਨਮਾਨਯੋਗ ਦੇਸ਼ਾਂ ਵਿਦੇਸ਼ਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਗੁਰਸਿੱਖਾਂ ਮਨ ਵਧਾਈਆਂ। ਅੱਜ ਬੜਾ ਮੁਬਾਰਕ ਦਿਨ ਹੈ। sang Mela ਜੋ ਕਿ ਹਰ ਸਾਲ ਦੀ ਤਰ੍ਹਾਂ ਇੱਕ ਮਾਰਚ ਨੂੰ ਚੱਲ ਕੇ ਚਾਰ ਮਾਰਚ ਨੂੰ dera baba nanak ਵਿਖੇ ਪਹੁੰਚਦਾ ਹੈ। ਅੱਜ ਉਸ ਸੰਗ ਮੇਲੇ ਦੀ ਆਰੰਭਤਾ ਹੋਈ ਹੈ। ਅੱਜ ਸ਼ਾਮ ਤੱਕ, ਰਾਤ ਤੱਕ ਸੰਗ ਇੱਥੇ tanda ਵਿਖੇ ਪਹੁੰਚ ਜਾਏਗਾ। ਗੁਰਦੁਆਰਾ guru nanak darbar ਤਪਸਥਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਬਾਬਾ ਸੁਖਦੇਵ ਸਿੰਘ ਬੇਦੀ, ਸੋਲ੍ਹਵੀਂ ਸੰਤਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸਥਾਨ ਤੇ ਉਹਨਾਂ ਦਾ ਰਹਿਣ ਦਾ, ਸਹਿਣ ਦਾ, ਖਾਣ ਪਾਣ ਦਾ ਸਾਰਾ ਸੁਚੱਜਾ ਪ੍ਰਬੰਧ ਕੀਤਾ ਹੋਇਆ। ਸਵੇਰ ਤੋਂ ਸ਼ਾਮ ਤੱਕ ਜਲੇਬੀਆਂ, ਚਾਹ ਪਕੌੜੇ ਦਾ ਲੰਗਰ ਚੱਲਿਆ। ਉਪਰੰਤ ਗੁਰੂ ਕਾ ਲੰਗਰ ਸਾਰਾ ਦਿਨ ਚੱਲਿਆ ਔਰ ਦਵਾਈਆਂ ਦਾ ਲੰਗਰ ਵੀ ਚੱਲ ਰਿਹਾ। ਸੋ ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਸਭ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਸੰਗ ਮੇਲੇ ਤੇ ਦਰਸ਼ਨ ਦਿਦਾਰਿਆਂ ਲਈ ਜ਼ਰੂਰ ਜਾਣ ਔਰ ਅਮਨ ਅਮਾਨ ਦੀ ਸਥਿਤੀ ਬਣਾ ਕੇ ਰੱਖਣ, ਕਿਉਂਕਿ ਕਈ ਮਹਿਸੂਸ ਕਰ ਰਹੇ ਆ ਕਿ ਬੱਚੇ ਕੁਛ ਸ਼ਰਾਰਤਾਂ ਕਰਦੇ ਨੇ, ਕੋਈ ਉੱਚੀ ਰੌਲਾ ਪਾਉਂਦੇ ਨੇ। ਇਹ sang Mela ਜਿਹੜਾ ਹੈ, ਇਹ 'ਚ ਨਾਮ, ਬਾਣੀ, ਕੀਰਤਨ, ਕਥਾ, ਵਿਚਾਰਾਂ ਦੀ ਸਾਂਝ ਪਾਈ ਜਾਵੇ ਤੇ ਨਿਰਵਿਘਨ ਚੋਲਾ ਸਾਹਿਬ ਪਹੁੰਚ ਕੇ ਆਪਣੀਆਂ ਮਨ ਦੀਆਂ ਮਨੋਰਥ ਪੂਰੀਆਂ ਕਰਨ। ਮੈਂ ਅਰਦਾਸ ਕਰਦਾ ਗੁਰੂ ਨਾਨਕ ਸਾਹਿਬ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਚਰਨਾਂ 'ਚ ਕਿ ਇਸ ਮੁਬਾਰਕ ਦਿਨ ਤੇ ਸਾਰੀਆਂ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਜੁੜ ਬੈਠੀਆਂ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ। ਗੁਰੂ ਨਾਨਕ ਪਾਤਸ਼ਾਹ ਆਪਣੇ ਇਸ ਮੁਬਾਰਕ ਦਿਨ ਤੇ ਸਭ ਦੀਆਂ ਸ਼ੁਭ ਮਨੋਕਾਮਨਾ ਪ੍ਰਵਾਨ ਕਰਨ। ਅਰਦਾਸ ਬੇਨਤੀ ਹੈ ਕਿ ਆਪ ਸਭ ਵੀ ਇਹਨਾਂ ਪ੍ਰੋਗਰਾਮਾਂ 'ਚ ਸ਼ਾਮਲ ਹੋ ਕੇ ਤਨ ਮਨ ਧਨ ਨਾਲ ਸੇਵਾ ਕਰੋ ਔਰ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।